ਬੀਬੀ ਜੀ, ਅੱਜ ਕੱਲ੍ਹ ਤੁਹਾਨੂੰ ਸੁਪਨੇ ਕਿੱਦਾਂ ਦੇ ਆਉਂਦੇ ਆ?
ਆਨੰਦ ਚ ਸੋਈਦਾ ਜੀ, ਕੋਈ ਫਿਕਰ ਨਹੀਂ।
ਸੁਪਨਾ ਆਉਂਦਾ ਹੀ ਨਹੀਂ?
ਨੋ, ਮੈਨੂੰ ਨਹੀਂ ਕਦੀ ਆਉਂਦੇ ਸੁਪਨੇ ਜੋਗਾ, ਆਪਾਂ ਸੌਂਦੇ ਹੀ ਨਹੀਂ ਸੀ।
ਨਹੀਂ,
ਰਾਤ ਨੂੰ ਬਾਰਾਂ ਬਾਰਾਂ ਸਾਢੇ ਬਾਰਾਂ ਤੇ ਹੋ ਜਾਂਦੇ।
ਤੁਹਾਨੂੰ ਐ ਸੁਪਨੇ ਆਉਂਦੇ ਨਹੀਂ ਵੀ ਸਾਡੀ ਪਾਰਟੀ ਬਣ ਗਈ, ਕਾਮਯਾਬ ਹੋ ਗਈ, ਵੀ ਅਸੀਂ ਸੁਖਬੀਰ ਸਿੰਘ ਬਾਦਲ ਤੋਂ ਪ੍ਰਧਾਨਗੀ ਲੈ ਲਈ ਹੈ, ਜਾਂ ਸਾਡੀ ਸਰਕਾਰ ਬਣ ਰਹੀ ਹੈ, ਸਾਡਾ ਗੱਠਜੋੜ ਹੋ ਰਿਹਾ, ਅਸੀਂ ਇਲੈਕਸ਼ਨ ਲੜਾਂਗੇ?
ਨੋ ਨੋ ਨੋ, ਕਦੀ ਵੀ ਨਹੀਂ ਮਿਲਿਆ। ਬਾਰਾਂ ਸਾਢੇ ਬਾਰਾਂ ਸੋਈਦਾ ਜੀ ਪੂਰੇ ਸਾਢੇ ਇੱਕ ਬਾਰਾਂ ਵੱਜ ਜਾਂਦੇ ਮੈਨੂੰ ਸੌਂਦੀ ਨੂੰ ਜੀ, ਬਾਰਾਂ ਸਾਢੇ, ਕਿਉਂਕਿ ਬਾਹਰ ਬੂਰ ਵੀ ਮੈਂ ਫੋਨ ਕਰਦੀ ਰਹਿੰਦੀ, ਬਾਹਰਲੇ ਦੇਸ਼ਾਂ 'ਚ ਕਈ ਵਰਕਰ ਹੁੰਦੇ ਆ ਜਾਂ ਸਾਥੀ ਸਾਡੇ ਗੱਲ ਗੁੱਲ ਕਰਦੇ ਰਹਿੰਦੇ।
ਹੂੰ, ਠੀਕ ਹੈ।
ਉਸ ਤੋਂ ਬਾਅਦ ਬਾਰਾਂ ਸਾਢੇ ਬਾਰਾਂ ਸੌਂਦੇ ਆ ਜੀ। ਉਸ ਤੋਂ ਬਾਅਦ ਸਾਢੇ ਚਾਰ ਐ ਐਗਜ਼ੈਕਟ ਨੀਂਦ ਖੁੱਲ ਜਾਂਦੀ। ਚੌਹਾਂ ਘੰਟਿਆਂ 'ਚ ਕੀ ਸੁਪਨੇ ਆਉਣੇ ਤੇ ਕੀ ਆਣੇ, ਨੀਂਦ ਪੂਰੀ ਹੋ ਜਾਂਦੀ।
ਨਹੀਂ, ਮੈਂ ਕਿਹਾ ਸ਼ਾਇਦ ਇਦਾਂ ਦੇ ਸੁਪਨੇ ਨਾ ਆਉਂਦੇ ਹੋਣ ਵੀ ਤੁਹਾਨੂੰ ਹੂਟਰ ਵਾਲੀਆਂ ਗੱਡੀਆਂ ਬੀਬੀ ਦੇ ਮੂਹਰੇ ਚੱਲ ਰਹੀਆਂ, ਝੰਡੀ ਲੱਗੀ ਆ।
ਨੋ ਨੋ, ਇੱਕ ਮੈਂ ਦੱਸਾਂ ਜੀ, ਲੈ ਜੇ ਚਲਾਉਣੀਆਂ ਹੋਣ ਤੇ ਮੈਂ ਆਪਣੀਆਂ ਚਲਾ ਸਕਦੀ ਹਾਂ ਜੀ, ਮੈਨੂੰ ਸ਼ੌਕ ਹੀ ਨਹੀਂ ਹੈਗੇ ਬਹੁਤੇ ਹੂਟਰ ਵੱਜਣ ਦੇ ਕੋਈ।
ਹਾਂ,
ਮੈਂ ਤਾਂ ਬੀਬੀਆਂ ਨੂੰ ਕਹਿੰਦੀ ਨਹੀਂ, ਕੱਲ੍ਹ ਵੀ ਮੈਂ ਬੋਲਿਆ, ਨੋ ਨੋ, ਨਹੀਂ, ਸੁਪਨੇ ਨਹੀਂ ਲੈਣੇ ਚਾਹੀਦੇ, ਮਿਸ਼ਨ ਆਪਣਾ ਪੂਰਾ ਕਰਨਾ ਚਾਹੀਦਾ।
ਸਿਆਸਤ 'ਚ ਸੁਪਨਾ ਲੈਣਾ ਮਾੜੀ ਗੱਲ ਥੋੜਾ।
ਸੁਪਨਾ ਤੇ ਸੁਪਨਾ ਹੀ ਹੁੰਦਾ ਹੈ। ਸੁਪਨਾ ਤੇ ਸੁਪਨੇ ਹੁੰਦੇ ਨੇ ਜੀ। ਸੁਪਨੇ ਤੇ ਐਵੇਂ ਸੁਪਨੇ 'ਚ ਕਈ ਵਾਰੀ ਮੈਨੂੰ ਕਈ ਕਹਿਣਗੇ, ਬੀਬੀ ਸਾਡੇ ਸੁਪਨੇ ਤੁਸੀਂ ਆਹ ਬਣ ਗਏ ਹੋ। ਮੈਂ ਕਿਹਾ ਮਰ ਜਾਓ, ਬਣ ਵੀ ਲੈਣ ਦੋ, ਕਿ ਸੁਪਨੇ 'ਚ ਹੀ ਬਣਾ ਕੇ ਖਤਮ ਕਰ ਦੇਣਾ। ਨਹੀਂ,
ਯਕੀਨ ਹੈ ਤੁਹਾਨੂੰ ਨਿਸ਼ਚੇ ਤੇ?
ਮੈਂ ਬਿਲਕੁਲ ਪਰਮਾਤਮਾ ਤੇ ਯਕੀਨ ਕਰਦੀ ਹਾਂ। ਸ਼੍ਰੀ ਅਕਾਲ ਪੁਰਖ ਮੀਰੀ ਪੀਰ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਨਗੇ ਸਾਡੇ ਸਿਰ ਤੇ। ਹਾਂ, ਸਾਰੇ ਦਿਲ ਸਾਫ਼ ਨਾਲ ਤੁਰੇ ਰਹਿਣ, ਨੀਅਤ ਸਾਫ਼ ਨਾਲ ਤੁਰੇ ਰਹਿਣ, ਸਾਡੇ ਅੰਦਰ ਨਾ ਨੀਅਤ ਸਾਡੀ ਵਿਗੜੀ ਹੋਵੇ, ਬਸ ਫੇਰ ਪਰਮਾਤਮਾ ਸੁਣੇਗਾ ਸਾਡਾ ਰਸਤਾ ਜਿਹੜਾ ਫਿਰ ਆਪੇ ਸਾਫ਼ ਹੋਈ ਜਾਣਾ।
ਹੂੰ।